ਅਸੀਂ ਪਿੰਡ ਸੈਂਪਲੇ ਦੇ ਵਿੱਚ ਖੜ੍ਹੇ ਹਾਂ ਔਰ ਤੁਹਾਨੂੰ ਅਸੀਂ ਇੱਥੋਂ ਦੇ ਹਾਲਾਤ ਨੇ ਜਿਹੜੇ ਉਹ ਦਿਖਾਉਣ ਲੱਗੇ ਹਾਂ ਕਿ ਜਿਹੜਾ ਇੱਕ ਇੱਥੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ 2020-21 ਦੇ ਵਿੱਚ ਇੱਕ ਪ੍ਰੋਜੈਕਟ ਸ਼ੁਰੂ ਹੋਇਆ, ਜਿਹਦੇ ਵਿੱਚ ਨਹਿਰੀ ਪਾਣੀ ਸਾਫ਼ ਕਰਕੇ ਪਿੰਡਾਂ ਤੱਕ ਪਹੁੰਚਾਉਣ ਦੇ ਲਈ ਸਰਕਾਰ ਨੇ, ਪੰਜਾਬ ਸਰਕਾਰ ਨੇ ਪਾਈਪਲਾਈਨਾਂ ਸਾਰੇ ਪਿੰਡਾਂ ਦੇ ਵਿੱਚ ਪਾਈਆਂ। ਔਰ ਅੱਜ 92 ਪਿੰਡਾਂ ਦੇ ਲੋਕਾਂ ਨੂੰ ਜਿੱਥੇ ਪਾਣੀ ਦੀ ਸੁਵਿਧਾ ਮਿਲਣੀ ਸੀ, ਉਹ ਸੁਵਿਧਾ ਜਿੱਥੇ ਮਿਲਣ ਦੇ ਨਾਲ ਨਾਲ ਦੂਜੇ ਪਾਸੇ 3 ਸਾਲ ਤੋਂ 92 ਪਿੰਡਾਂ ਦੇ ਲੋਕ ਨਰਕ ਦੀ ਜ਼ਿੰਦਗੀ ਜੀ ਰਹੇ ਨੇ। ਉਹਦਾ ਮੇਨ ਕਾਰਨ ਇਹ ਹੈ ਵੀ ਜਿੱਥੇ ਜਿੱਥੇ ਨੂੰ ਉਹ ਪਾਈਪਲਾਈਨ ਪਈ, ਉਹ ਪਿੰਡਾਂ ਦੇ ਵਿੱਚ, ਉਹ ਫਿਰਨੀਆਂ ਦੇ ਉੱਤੇ, ਉਹ ਸੜਕਾਂ ਦੇ ਉੱਤੇ, ਉਹ ਲਿੰਕ ਸੜਕਾਂ ਦੇ ਉੱਤੇ, ਉਹ 18 ਜਿਹੜੀਆਂ ਪ੍ਰਧਾਨ ਮੰਤਰੀ ਯੋਜਨਾ ਵਾਲੀਆਂ ਸੜਕਾਂ ਨੇ, ਉਹ ਸਾਰੀਆਂ ਸੜਕਾਂ ਅੱਜ ਤੋਂ 3 ਸਾਲ ਪਹਿਲਾਂ ਪੱਟਤੀਆਂ। ਔਰ ਪੱਟ ਕੇ, ਹਾਲਾਂਕਿ ਬਰਮ ਦੇ ਉੱਤੇ ਵੀ ਪੈਪ ਪਾਇਆ ਜਾ ਸਕਦਾ ਸੀਗਾ, ਪਰ ਉਹਨਾਂ ਨੇ ਸੜਕਾਂ ਪੱਟ ਕੇ ਪੈਪ ਪਾਏ। 3 ਸਾਲ ਤੋਂ ਕਿਸੇ ਨੇ ਸੜਕ ਨਹੀਂ ਠੀਕ ਕਰੀ। ਔਰ ਅਸੀਂ ਜਾ ਕੇ ਉੱਚ ਅਧਿਕਾਰੀਆਂ ਦੇ ਸਾਰੇ ਐਕਸੀਅਨ ਐਸਡੀਓ ਦੇ ਧਿਆਨ 'ਚ ਲਿਆਂਦਾ। ਕਈ ਇੱਕ ਐਕਸੀਅਨ ਸਾਹਿਬ ਤਾਂ ਕਹਿੰਦੇ, ਜਿਹੜੇ PWD ਦੇ ਨੇ, ਉਹ ਤਾਂ ਕਹਿੰਦੇ ਅਸੀਂ ਤਫਤੀਸ਼ ਕਰਾਉਂਦੇ ਹਾਂ, ਦੇਖਦੇ ਹਾਂ ਸਾਨੂੰ ਵੀ ਕਿੱਥੇ ਕੰਮ ਨਹੀਂ ਹੋਇਆ। ਔਰ ਜਿਹੜੇ ਦੂਜੇ ਨੇ ਵਾਟਰ ਸਪਲਾਈ ਵਾਲੇ ਨੇ, ਉਹ ਕਹਿੰਦੇ ਅਸੀਂ ਕੰਮ ਸ਼ੁਰੂ ਕਰ ਰਹੇ ਹਾਂ। ਹੁਣ ਅਸੀਂ ਇਹ ਜਿਹੜਾ ਘੁੰਮ ਫਿਰ ਕੇ ਜਦੋਂ ਕੰਮ ਸ਼ੁਰੂ ਕਰਾਇਆ, ਠੇਕੇਦਾਰ ਇੱਥੇ ਆਇਆ, ਤਾਂ ਤੁਹਾਨੂੰ ਅਸੀਂ ਜਿਹੜੇ ਪਿੰਡ 'ਚ ਕੰਮ ਸ਼ੁਰੂ ਕਰਿਆ ਉੱਥੇ ਦੇ ਹਾਲਾਤ ਦਿਖਾਉਂਦੇ ਆ ਵੀ ਇਹਨਾਂ ਦੀ ਕਿਹੋ ਜਿਹੀ ਕਾਰਗੁਜ਼ਾਰੀ ਹੈ, ਕਿੱਥੇ ਅਫਸਰ ਨੇ ਅੱਜ ਜਿਹੜੇ ਐਸਡੀਓ ਦੇ ਅਧੀਨ ਕੰਮ ਹੋ ਰਿਹਾ, ਜਿਹੜੇ ਜੇਈ ਦੇ ਕੰਮ ਅਧੀਨ ਹੋ ਰਿਹਾ, ਜਿਹੜੇ ਐਕਸੀਅਨ ਦੇ ਅੰਡਰ ਕੰਮ ਹੋ ਰਿਹਾ, ਉਹ ਪਤਾ ਨਹੀਂ ਕਿੱਥੇ ਸੁੱਤੇ ਪਏ ਨੇ। ਔਰ ਜਿਹੜਾ ਠੇਕੇਦਾਰ ਕੰਮ ਕਰ ਰਿਹਾ, ਹਰਿਆਣੇ ਦਾ ਕੋਈ ਠੇਕੇਦਾਰ ਆ, ਪਤਾ ਨਹੀਂ ਕਿਤੇ ਭਗਵੰਤ ਮਾਨ ਦੇ ਰਿਸ਼ਤੇਦਾਰੀ ਚੋਂ ਕੋਈ, ਉਹ ਠੇਕੇਦਾਰ ਜਿਹੜਾ ਇੱਥੇ ਕੰਮ ਕਰ ਰਿਹਾ, ਉਹ ਤੁਸੀਂ ਦੇਖੋ ਵੀ ਕਿਵੇਂ ਦਾ ਕੰਮ ਕਰ ਰਿਹਾ। ਔਰ ਕੋਈ ਥੱਲੇ ਗਟਕਾ ਨਹੀਂ ਪਾਇਆ, ਕੋਈ ਥੱਲੇ ਜਿਹੜੀ ਆ ਲੁੱਕ ਨਹੀਂ ਲਾਈ ਔਰ ਨਾ ਕੋਈ ਥੱਲੇ ਜੀਰਾ ਬਜਰੀ ਪਾਈ। ਸਿੱਧੀ ਉਹਨੇ ਮਿੱਟੀ ਦੇ ਉੱਤੇ ਹੀ ਮਾੜੀ ਮਾੜੀ ਬਜਰੀ ਦੇਖੋ ਕਿਵੇਂ ਆਪ ਹੱਥਾਂ ਨਾਲ ਹੀ ਸਿੱਧੇ ਤੌਰ ਤੇ ਜਿਹੜੀ ਸੜਕ ਆ, ਜਿਵੇਂ ਮਰਜ਼ੀ ਨੂੰ ਸੜਕ ਨੂੰ ਪੱਟੀ ਚਲੋ, ਆ ਲਓ, ਐ ਨਿਕਲਦੀ ਆ।
ਕੋਈ ਸਫਾਈ ਨਹੀਂ।
ਆ ਨੇੜੇ ਲਗਾ ਕੇ ਦਿਖਾ ਦੇ ਬਈ, ਕੋਈ ਲੁੱਕ ਲਾਈ ਹੋ ਨਹੀਂ ਥੱਲੇ, ਸਾਰੀ ਸੜਕ ਇੱਕਣਾ ਪੱਟ ਹੋ ਰਹੀ ਆ, ਲੈ ਜਿਵੇਂ ਮਰਜ਼ੀ ਪੱਟੀ ਜਾਓ। ਥੱਲੇ ਕੋਈ ਮਿੱਟੀ ਆ ਨਿਰੀ, ਥੱਲੇ ਜਾਣੀ ਮਿੱਟੀ ਦੇ ਉੱਤੇ ਹੀ ਇੱਕਣੀ ਪਾ ਕੇ ਲਿਪਾ ਪੋਚੀ ਕਰਨ ਲੱਗੇ ਹੋਏ ਠੇਕੇਦਾਰ। ਸੋ ਅਸੀਂ ਅੱਜ ਕਹਿਣਾ ਜਿਹੜੀ ਗੱਲ ਇੱਥੇ ਮਕਸਦ ਸਾਡਾ ਲੋਕਾਂ ਦਾ ਇਕੱਠੇ ਹੋਣ ਦਾ, ਸਾਰੇ ਪਿੰਡ ਵਾਸੀ ਖੜ੍ਹੇ ਨੇ, ਵੀ ਜਿਹੜੇ 92 ਪਿੰਡ 3 ਸਾਲ ਤੋਂ 2020-21 ਤੋਂ ਜਿਨ੍ਹਾਂ ਨੇ ਜਦੋਂ ਜਿਸ ਟਾਈਮ ਇਹ ਸਾਰਾ ਟੈਂਡਰ ਹੋਇਆ, ਟੈਂਡਰ ਦੇ ਵਿੱਚ PWD department ਨੇ ਬਿਨਾਂ ਮਨਜ਼ੂਰੀਆਂ ਤੋਂ ਬਿਨਾਂ ਹੀ ਇੱਕਣੀ ਸਾਰੀਆਂ ਸੜਕਾਂ ਪਟਾਤੀਆਂ। ਔਰ ਕਿਸੇ ਨਹੀਂ ਅੱਜ ਤੱਕ ਨਹੀਂ ਹੋਇਆ, ਜੇ ਕਿਤੇ ਕੱਟ ਵੀ ਲੱਗਦਾ ਤਾਂ PWD department ਨੂੰ ਪਹਿਲਾਂ ਉਸ ਕੱਟ ਦੇ ਪੈਸੇ ਡਿਪਾਰਟਮੈਂਟ ਭਰਾਉਂਦਾ। ਪਰ ਇੱਥੇ ਪਹਿਲੀ ਵਾਰ ਇਹ ਧੱਜੀਆਂ ਉੜੀਆਂ ਉਸ ਟਾਈਮ ਪਿਛਲੀ ਸਰਕਾਰ ਦੇ ਵੇਲੇ 2021-22 ਚ ਵੀ ਜਿਹਨੇ ਕੰਮ ਕਰਿਆ ਲਿਆ ਠੇਕੇਦਾਰ ਨੇ, ਉਹਨੇ ਡਿਪਾਰਟਮੈਂਟ ਕੋਲ ਪੈਸੇ ਨਹੀਂ ਭਰਵਾਏ, ਸਿੱਧੇ ਤੌਰ ਤੇ ਆਪਣੇ ਆਪੇ ਪੱਟ ਕੇ ਅੱਜ ਉਹੀ ਠੇਕੇਦਾਰ, ਜਦੋਂ ਸਾਰੇ ਲੋਕ ਆਲੇ ਦੁਆਲੇ ਅਸੀਂ ਇਹ ਡਿਮਾਂਡ ਰੱਖੀ ਵੀ ਸਾਡੇ ਸੜਕਾਂ ਤੋਂ ਲੰਘਣ ਨੂੰ ਰਸਤਾ ਨਹੀਂ ਰਿਹਾ, ਕਿਤੇ ਸੜਕ ਨੂੰ ਵਿਚਾਲਿਓਂ ਕੱਟ ਲਾਤਾ, ਕਿਸੇ ਸਾਰੇ ਪਿੰਡ ਦੀ ਫਿਰਨੀ ਜਿੱਥੇ ਜਿੱਥੇ ਪੈ ਪਏ ਫਿਰਨੀਆਂ, ਇੱਕ ਇੱਕ ਸਾਈਡ ਅੱਧੀ ਅੱਧੀ ਸੜਕਾਂ ਪੱਟਤੀਆਂ ਔਰ ਲੋਕ 3 ਸਾਲ ਤੋਂ ਲੋਕਾਂ ਨੂੰ ਇੰਨਾ ਕੁ ਲੰਘਣਾ ਔਖਾ ਹੋ ਰਿਹਾ ਕਿ ਕੋਈ ਰਸਤਾ ਹੀ ਨਹੀਂ ਰਿਹਾ 92 ਪਿੰਡਾਂ ਨੂੰ, ਜਿਹਦੇ ਵਿੱਚ ਖੇੜੇ ਬਲਾਕ ਦੇ ਪਿੰਡ ਨੇ, ਬਸੀ ਬਲਾਕ ਦੇ ਪਿੰਡ ਨੇ। ਔਰ ਚਾਹੇ ਤੁਸੀਂ ਇੱਥੋਂ ਚੁੰਨੀ ਨੂੰ, ਚੁੰਨੀ ਤੋਂ ਰਸੂਲਪੁਰ ਨੂੰ ਚਲੇ ਜਾਓ, ਰਸੂਲਪੁਰ ਤੋਂ ਫਿਰ ਗਾਹਾਂ 18 ਫੁੱਟੀ ਰੋਡ ਪੱਟੀ ਹੋਈ ਆ। ਅੱਜ ਸੈਂਪਲੇ ਖੜੇ ਆ, ਇਹਦੇ ਨਾਲ ਨਾਲ ਦੇ ਪਿੰਡ ਸਾਰੇ ਜਿੰਨੇ ਬਸੀ ਬਲਾਕ ਤੱਕ, ਖੇੜੇ ਬਲਾਕ ਦੇ ਵਿੱਚ ਸਾਰੇ ਜਿੱਥੇ ਵੱਡੀਆਂ ਰੋਡਾਂ ਦੇ ਵਿੱਚ ਵੀ ਕੱਟ ਲਾਤੇ, ਪਰ ਕਿਸੇ ਨੇ ਮੁੜ ਕੇ ਠੀਕ ਨਹੀਂ ਕਰੇ। ਅੱਜ ਜੇ ਠੀਕ ਕਰਨ ਲੱਗੇ ਤਾਂ ਤੁਸੀਂ ਹਾਲਾਤ ਦੇਖੋ ਵੀ ਹਾਲਾਤ ਕੀ ਨੇ। ਸੋ ਅਸੀਂ ਅੱਜ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਜਿੱਥੇ ਆਹ ਪ੍ਰਸ਼ਾਸਨ ਅੱਜ ਸਰਕਾਰ ਆ, ਸਰਕਾਰ ਦੇ ਉੱਤੇ ਬੜਾ ਵੱਡਾ ਸਵਾਲੀਆ ਚਿੰਨ੍ਹ ਖੜਾ ਹੋ ਰਿਹਾ। ਸਰਕਾਰ ਜਿਹੜੀ ਇਹ ਗੱਲਾਂ ਕਹਿ ਰਹੀ ਸੀ ਵੀ ਅਸੀਂ ਵਧੀਆ ਤਰੀਕੇ ਨਾਲ ਕੰਮ ਕਰਾਂਗੇ, ਅੱਜ ਕੰਮ ਤਾਂ ਇੱਕ ਪਾਸੇ ਰਹੇ, ਸਿੱਧੇ ਤੌਰ ਤੇ ਲੁੱਟ ਟਈਆ ਹੋ ਰਿਹਾ। ਕੋਈ ਬਜਰੀ ਨਹੀਂ ਪੈ ਰਹੀ ਥੱਲੇ, ਕੋਈ ਲੁੱਕ ਨਹੀਂ ਲੱਗ ਰਹੀ ਥੱਲੇ ਸਿੱਧੇ। ਔਰ ਠੇਕੇਦਾਰ ਨਾਲ ਜੇ ਅਸੀਂ ਗੱਲ ਕਰੀ, ਉਹ ਕਹਿੰਦਾ ਜੀ ਅਸੀਂ ਤਾਂ ਜੀ 2 ਸਾਲ, ਸਾਨੂੰ ਤਾਂ 2 ਸਾਲ ਪਹਿਲਾਂ ਅਸੀਂ ਗਟਕਾ ਪਾ ਗਏ ਦੀ ਵੀ ਸਾਨੂੰ ਤਾਂ ਪਤਾ ਨਹੀਂ ਕਿੱਥੇ ਗਿਆ ਗਟਕਾ, ਅਸੀਂ ਤਾਂ ਇੱਕ ਨਹੀਂ ਪਾਵਾਂਗੇ। ਹੁਣ ਦੇਖੋ ਤੁਸੀਂ ਨਾ ਇੱਥੇ ਅਫਸਰ ਕਿੱਥੇ, ਅਫਸਰਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਕੋਈ। ਅਸੀਂ ਪੁੱਛਣਾ ਚਾਹੁੰਦੇ ਹਾਂ ਜਿਹੜੇ ਇੱਥੋਂ ਦੇ PWD ਦੇ ਮਿਨਿਸਟਰ ਨੇ ਪੰਜਾਬ ਦੇ ਵੀ ਤੁਹਾਡੀ ਆਹੀ ਤੁਹਾਡੀ ਕਾਰਗੁਜ਼ਾਰੀ ਹੈ ਵੀ ਐਸੇ ਤਰੀਕੇ ਨਾਲ ਤੁਸੀਂ ਕੰਮ ਕਰੋਗੇ, ਐਸੇ ਤਰੀਕੇ ਨਾਲ ਜਿਹੜਾ ਲੁੱਟ ਲਟਈਆ ਕਰੋਗੇ ਪੰਜਾਬ ਦਾ? ਪੰਜਾਬ ਦੇ ਵਿੱਚ ਅੱਜ ਲੋਕਾਂ ਨੂੰ ਲੰਘਣਾ ਔਖਾ ਹੋਇਆ ਹੋਇਆ, 3 ਸਾਲ ਹੋ ਗਏ, ਕੋਈ ਸੜਕ ਨਹੀਂ ਬਣੀ, ਕੋਈ ਕਿਤੇ ਰਿਪੇਅਰ ਨਹੀਂ ਹੋਈ, ਜੇ ਲੱਗੇ ਤਾਂ ਮਿੱਟੀ ਦੇ ਉੱਤੇ ਬਜਰੀ ਪਾਉਣ ਲੱਗੇ ਹੋਏ ਨੇ। ਸੋ ਅਸੀਂ ਮੰਗ ਕਰਦੇ ਹਾਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵੀ, ਡਿਪਟੀ ਕਮਿਸ਼ਨਰ ਦੇ ਧਿਆਨ 'ਚ ਵੀ ਲਿਆਉਣਾ ਚਾਹੁੰਦੇ ਹਾਂ ਵੀ ਉਹ ਆ ਕੇ ਚੀਜ਼ਾਂ ਨੂੰ ਚੈੱਕ ਕਰਨ, ਦੇਖਣ ਹੇਠਲੇ ਪੱਧਰ ਤੇ ਜਿਹੜੇ ਅਫਸਰਾਂ ਦੀ ਅਣਗਹਿਲੀ ਹੈ, ਜਿਨ੍ਹਾਂ ਦੀ ਅਣਗਹਿਲੀ ਕਾਰਨ 3 ਸਾਲ ਟੱਪੇ, ਇਹ ਠੇਕੇਦਾਰ ਨੇ ਕੰਮ ਨਹੀਂ ਕਰਿਆ, ਇਹਨਾਂ ਤੇ ਪਲੰਟੀ ਵੀ ਲੈਣੀ ਪੈਣੀ ਚਾਹੀਦੀ ਆ ਔਰ ਇਹਨਾਂ ਤੋਂ ਜਿਹੜੇ ਇਹ ਕੰਮ ਆ ਸਹੀ ਤਰੀਕੇ ਨਾਲ ਕੰਮ ਹੋਣਾ ਚਾਹੀਦਾ। ਨਹੀਂ ਅਸੀਂ ਬਿਲਕੁਲ ਕੰਮ ਜਿੰਨਾ ਚਿਰ ਠੀਕ ਨਹੀਂ ਹੋਣਾ ਨਾ ਕੰਮ ਅਸੀਂ ਨਰਕ ਦੀ ਜ਼ਿੰਦਗੀ ਭੋਗੇ ਰਹੇ ਹਾਂ, ਹੋਰ ਭੋਗਾਂਗੇ, ਪਰ ਇਹ ਠੇਕੇਦਾਰ ਨੂੰ ਜਿਹਨੇ ਕੰਮ ਕਰਿਆ ਇਹਨੂੰ ਕਟਹਿਰੇ 'ਚ ਜ਼ਰੂਰ ਖੜਾਵਾਂਗੇ। ਇਹ ਸਾਡੇ ਲੋਕਾਂ ਦੀ, ਸਾਰੇ ਲੋਕਾਂ ਨੂੰ, ਰਾਹਗੀਰਾਂ ਨੂੰ ਐਡੀ ਕੁ ਬੜੀ ਪਰੇਸ਼ਾਨੀ ਹੋਈ ਹੈ ਵੀ ਹਰ ਰਾਹਗੀਰ ਇੰਨੀ ਕੁ ਮੁਸ਼ਕਲਾਂ 'ਚ ਨੂੰ ਗੁਜ਼ਰ ਰਿਹਾ ਵੀ ਇੱਕ ਇੱਕ ਪਿੰਡ ਤੇ ਦੂਜੇ ਪਿੰਡ ਨੂੰ ਜਾਣਾ ਤਾਂ ਅੱਧੇ ਅੱਧੇ ਘੰਟੇ ਦਾ ਸਫ਼ਰ ਹੋਇਆ, ਜੇ 5 ਕਿਲੋਮੀਟਰ ਵੀ ਜਾਣਾ ਤਾਂ ਉਹਨੂੰ ਘੱਟੋ ਘੱਟ 20-25 ਮਿੰਟ ਲੱਗਦੇ ਨੇ। ਇਹੋ ਜਿਹੇ ਹਾਲਾਤ ਨੇ ਫਤਿਹਗੜ੍ਹ ਜ਼ਿਲ੍ਹੇ ਦੇ ਹਲਕਾ ਬਸੀ ਪਠਾਣਾ ਦੇ ਅਜੇ ਦੇ ਪਿੰਡ ਦੇ ਵਿੱਚ ਖੜੇ ਆ, ਸੈਂਪਲੇ ਦੇ ਵਿੱਚ। ਔਰ ਇੱਕ ਨਹੀਂ ਖੇੜੇ ਬਲਾਕ ਆ ਜਿਹੜਾ ਹਲਕਾ ਫਤਿਹਗੜ੍ਹ ਸਾਹਿਬ ਦੇ, ਉਹਦੇ ਵਿੱਚ ਪਿੰਡ ਪੈਂਦੇ ਨੇ। ਸਾਰੇ ਪਿੰਡਾਂ 'ਚ, 92 ਪਿੰਡਾਂ 'ਚ ਇਹੀ ਹਾਲਾਤ ਨੇ। ਸੋ ਅਸੀਂ ਮੰਗ ਕਰਦੇ ਹਾਂ ਡਿਪਟੀ ਕਮਿਸ਼ਨਰ ਸਾਹਿਬ ਤੋਂ ਵੀ ਤੁਰੰਤ ਇਹਦਾ ਧਿਆਨ ਦਿੱਤਾ ਜਾਵੇ ਔਰ ਮੁੱਖ ਮੰਤਰੀ ਪੰਜਾਬ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜੇ ਇਹੋ ਜਿਹੇ ਠੇਕੇਦਾਰ ਨੇ ਕੰਮ ਕਰਦੇ, ਇਹਨਾਂ ਨੂੰ ਚੱਲਦੇ ਕਰੋ, ਇਹਨਾਂ ਤੇ ਜਿਹੜੇ ਅਫਸਰ ਅਣਗਹਿਲੀਆਂ ਕਰ ਰਹੇ ਨੇ ਇਹਨਾਂ ਤੇ ਕਾਰਵਾਈ ਕਰੋ। ਇਹ ਸਾਡੀ ਮੰਗ ਹੈ।